ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਸਵੇਰੇ ਨੌਂ ਵਜੇ ਦਹਿਸ਼ਤ ਫੈਲਾਉਂਦੀ ਅੰਨ੍ਹੇਵਾਹ ਫਾਇਰਿੰਗ ਦੀ ਵਾਰਦਾਤ ਸਾਹਮਣੇ ਆਈ ਸੀ। ਇਸ ਦੇ ਵਿੱਚ ਟਿਕਟ ਚੈੱਕਰ ਮੱਖਣ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਪਰ ਹੁਣ ਜੋ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਆਈ ਹੈ, ਉਹ ਬੜੀ ਹੈਰਾਨ ਕਰਨ ਦੇਣ ਵਾਲੀ ਹੈ। ਇਹ ਅਪਡੇਟ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਦੀ ਐਂਟਰੀ ਹੋਈ ਹੈ। ਘਟਨਾ ਤੋਂ ਕੁਝ ਹੀ ਘੰਟਿਆਂ ਬਾਅਦ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਵਿੱਚ ਉਸ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲੈ ਲਈ ਹੈ ਤੇ ਨਾਲ ਹੀ ਹੁਣ ਇਹ ਖਬਰ ਜਿਹੜੀ ਹੈ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਵੀ ਜੁੜਦੀ ਨਜ਼ਰ ਆ ਰਹੀ ਹੈ। ਪੋਸਟ ਵਿੱਚ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਨੇ ਸਿੱਧੇ ਤੌਰ ਤੇ ਲਿਖਿਆ ਹੈ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਜੋ ਅੰਮ੍ਰਿਤਸਰ ਬੱਸ ਸਟੈਂਡ ਮੱਖਣ ਦਾ ਕਤਲ ਹੋਇਆ ਹੈ, ਇਸ ਦੀ ਜ਼ਿੰਮੇਵਾਰੀ ਮੈਂ ਯਾਨੀ ਕਿ ਡੋਨੀ ਬੱਲ, ਅਮਰ ਖੱਬੇ, ਪ੍ਰਭ ਦਾਸੂਵਾਲ, ਮੁਹੱਬਤ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਜੱਗੂ ਦਾ ਖਾਸ ਬੰਦਾ ਸੀ। ਇਸ ਨੇ ਮੂਸੇ ਵਾਲੇ ਕੇਸ 'ਚ ਵੀ ਮਨਦੀਪ ਤੂਫਾਨ ਤੇ ਮਨੀ ਬੁੱਲੜ ਨੂੰ ਪਨਾਹ ਦਿੱਤੀ ਤੇ ਇਹਨਾਂ ਦੇ ਹਥਿਆਰ ਵੀ ਸਾਂਭਦਾ ਸੀ। ਸਾਡੇ ਵੀਰ ਧਰਮੇ ਦੇ ਕਤਲ ਵਿੱਚ ਵੀ ਪਨਾਹ ਦਿੱਤੀ ਸੀ। ਅੱਜ ਅਸੀਂ ਆਪਣੇ ਭਰਾ ਧਰਮੇ ਦਾ ਤੇ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ। ਜਿਨ੍ਹਾਂ ਨੇ ਗੱਡੀਆਂ ਲੈ ਕੇ ਦਿੱਤੀਆਂ, ਉਹ ਵੀ ਤਿਆਰ ਰਹਿਣ। ਆਜੋ ਖੋਤੀ ਨੇ ਨਜਾਇਜ਼ ਬੰਦੇ ਮਾਰ ਕੇ ਸਾਡੇ ਨਾਲ ਜੋੜੇ ਸਨ, ਅਸੀਂ ਉਹਨਾਂ ਦਾ ਵੀ ਜ਼ਰੂਰ ਬਦਲਾ ਲਵਾਂਗੇ। ਬਾਕੀ ਅਸੀਂ ਐਨੇ ਗਿਰੇ ਨਹੀਂ ਕਿ ਸਾਡੇ ਕਤਲਾਂ ਦੀਆਂ ਜ਼ਿੰਮੇਵਾਰੀਆਂ ਮਸਕਤੀ ਚੁੱਕਣ। ਬਾਕੀ ਜਿਹੜਾ ਮੁੱਖਾ ਮਰੜ ਵਾਲਾ ਸਾਡੇ ਹੱਥੋਂ ਬਚ ਗਿਆ ਹੈ, ਇਹ ਵੀ ਤਿਆਰ ਰਵੇ, ਹੁਣ ਨਹੀਂ ਬਚਦਾ, ਵਾਰੀ ਸਭ ਦੀ ਆਊਗੀ, ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਹਾਲਾਂਕਿ ਖਬਰ ਹਰਪਲ ਇੰਡੀਆ ਇਸ ਵਾਇਰਲ ਪੋਸਟ ਦੀ ਕਿਸੇ ਵੀ ਤਰ੍ਹਾਂ ਦੀ ਪੁਸ਼ਟੀ ਨਹੀਂ ਕਰਦਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਵੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅੰਮ੍ਰਿਤਸਰ 'ਚ ਦਿਨ ਦਿਹਾੜੇ ਹੋਈ ਗੋਲੀਬਾਰੀ ਨੇ ਪੂਰੇ ਸ਼ਹਿਰ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ, ਪਰ ਕੁਝ ਹੀ ਘੰਟਿਆਂ ਬਾਅਦ ਗੈਂਗਸਟਰ ਗੋਪੀ ਘਨਸ਼ਾਮਪੁਰੀਏ ਵੱਲੋਂ ਪਾਈ ਇਹ ਪੋਸਟ ਨਾਲ ਸਾਰੇ ਦਾ ਸਾਰਾ ਹੀ ਮਾਮਲਾ ਜਿਹੜਾ ਹੈ ਉਹ ਬਦਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪਹਿਲਾਂ ਸਿਰਫ ਇਹ ਸਮਝਿਆ ਜਾ ਰਿਹਾ ਸੀ ਕਿ ਹੋ ਸਕਦਾ ਹੈ ਕਿ ਬੱਸਾਂ ਦੇ ਟਾਈਮ ਨੂੰ ਲੈ ਕੇ ਇਹ ਫਾਇਰਿੰਗ ਹੋਈ ਹੋਵੇ, ਪਰ ਹੁਣ ਇਹ ਮਾਮਲਾ ਜਿਹੜਾ ਹੈ ਗੈਂਗਸਟਰਾਂ ਦੇ ਨਾਲ ਜੁੜਿਆ ਨਜ਼ਰ ਆ ਰਿਹਾ ਹੈ। ਗੈਂਗਸਟਰ ਗੋਪੀ ਘਨਸ਼ਾਮਪੁਰੀਏ ਵੱਲੋਂ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਪੁਲਿਸ ਅਧਿਕਾਰੀ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੇ ਨੇ ਕਿ ਇਹ ਪੋਸਟ ਕੀ ਅਸਲੀ ਹੈ ਜਾਂ ਕਿਸ ਨੇ ਪਾਈ ਹੈ, ਇਹ ਵੀ ਪੁਲਿਸ ਜਾਂਚ ਕਰ ਰਹੀ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਕਿ ਜਲਦ ਹੀ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਜਿਨ੍ਹਾਂ ਨੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਮਾਹੌਲ ਨੂੰ ਖਰਾਬ ਕੀਤਾ ਹੈ। ਫਿਲਹਾਲ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਦੀ ਪੋਸਟ ਤੋਂ ਬਾਅਦ ਪੁਲਿਸ ਦਾ ਕੀ ਰਿਐਕਸ਼ਨ ਹੈ, ਉਹ ਵੀ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਮੌਕੇ ਤੇ ਪਹੁੰਚੇ ਏਸੀਪੀ ਗਗਨਦੀਪ ਸਿੰਘ ਹੁਣਾਂ ਦਾ ਬਿਆਨ ਸੁਣਾਉਂਦੇ ਹਾਂ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹ ਘਟਨਾ ਸਵੇਰੇ ਤਕਰੀਬਨ ਨੌਂ ਤੋਂ ਦਸ ਵਜੇ ਦੇ ਵਿਚਕਾਰ ਵਾਪਰਦੀ ਹੈ, ਜਦੋਂ ਅੰਨ੍ਹੇਵਾਹ ਫਾਇਰਿੰਗ ਕਰਦਿਆਂ ਟਿਕਟ ਚੈੱਕਰ ਮੱਖਣ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਅਣਪਛਾਤੇ ਹਮਲਾਵਰਾਂ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਟਿਕਟ ਚੈੱਕਰ ਮੱਖਣ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਵਾਰਦਾਤ 'ਚ ਇੱਕ ਨੇੜੇ ਖੜੇ ਦੁਕਾਨਦਾਰ ਦੇ ਹੱਥ 'ਚ ਵੀ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨਾਲ ਉਹ ਜ਼ਖਮੀ ਹੋਇਆ। ਘਟਨਾ ਤੋਂ ਬਾਅਦ ਪੁਲਿਸ ਭਾਰੀ ਫੌਜ ਲੈ ਕੇ ਮੌਕੇ ਤੇ ਪਹੁੰਚਦੀ ਹੈ ਤੇ ਇਲਾਕੇ ਨੂੰ ਘੇਰਾ ਪਾ ਕੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਲਾਗਲੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਦੂਜੇ ਪਾਸੇ ਜਿਹੜਾ ਕੁਝ ਹੀ ਘੰਟਿਆਂ ਬਾਅਦ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਦੀ ਪੋਸਟ ਹੈ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਤਾਂ ਇਹ ਮਾਮਲਾ ਸਿੱਧਾ ਸਿੱਧਾ ਹੀ ਗੈਂਗਸਟਰ ਨਾਲ ਜੁੜਿਆ ਹੋਇਆ ਦਿਖਾਈ ਦੇਣ ਲੱਗ ਜਾਂਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਸ ਮਾਮਲੇ ਦੇ ਵਿੱਚ ਜਾਂਚ ਕਰਕੇ ਮਾਮਲੇ ਨੂੰ ਸੁਲਝਾ ਲੈਂਦੀ ਹੈ।
ਕਰੀਬ ਦਸ ਵਜੇ ਫਾਇਰਿੰਗ ਇੰਸੀਡੈਂਟ ਹੋਇਆ। ਮੱਖਣ ਹੈਗਾ ਮੁੰਡਾ ਕਾਹਲੋਂ ਟਰਾਂਸਪੋਰਟ ਦਾ, ਉਹਦੀ ਡੈਥ ਹੋ ਗਈ ਹੈ। ਅਹ ਗੋਲੀਆਂ ਵੱਜੀਆਂ ਸੀਗੀਆਂ। ਇੱਥੇ ਅਮਨਦੀਪ ਹਸਪੀਟਲ ਬੋਡੀ ਲੈ ਆਏ ਸੀ, ਜਦੋਂ ਇੱਥੇ ਆਏ ਇਸ ਤੋਂ ਬਾਅਦ ਡੈਥ ਹੋ ਗਈ ਸੀ। ਬਾਕੀ ਅਸੀਂ ਮੌਕੇ ਤੇ ਹਾਂ।
ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਬੱਸ ਸਟੈਂਡ ਦੇ?
ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਜੋ ਰਿਕੁਆਇਰਮੈਂਟ ਹੁੰਦੀਆਂ, ਉਹ ਸਾਰੀਆਂ ਅਸੀਂ ਕਰ ਰਹੇ ਹਾਂ। ਆਪਣੀ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਲੱਗ ਤੇ ਦੋ- ਜਲਦੀ ਦੋਸ਼ੀਆਂ ਤੱਕ ਅਸੀਂ ਪਹੁੰਚ ਜਾਣਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ?
ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ, ਵੈਸੇ ਚਾਰ ਪੰਜ ਦਾ ਅਹ, ਜੇ ਕਲੀਅਰ ਹੋਇਆ।
ਸਰ, ਕਿੰਨੇ ਜਾਣੇ ਦੇ ਗੋਲੀ ਲੱਗੀ ਆ ਜੀ ਉੱਥੇ?
ਬਾਕੀ ਇੱਕੋ ਹੀ ਜਿਹੜਾ ਇੰਜਰਡ ਹੋਇਆ, ਇਹਨਾਂ ਦੇ ਬਾਅਦ ਚ ਇੱਥੇ ਆ ਕੇ ਡੈਥ ਹੋ ਗਈ ਸੀ।
ਸਰ, ਕਾਰਨ ਕੀ ਰਿਹਾ ਫਾਇਰਿੰਗ ਦਾ ਇਨਸੀਡੈਂਟ ਕੀ ਹੋਇਆ?
ਦੇਖੋ, ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਬਿਆਨ ਨਾਲ ਅਸੀਂ ਲਵਾਂਗੇ, ਲੈ ਕੇ ਫਿਰ ਉਹਦੇ ਹਿਸਾਬ ਨਾਲ ਤਫਤੀਸ਼ ਕਰਾਂਗੇ।
ਸਰ, ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲੋਂ?
ਉਹ ਸਾਰੇ ਵੇਖਦੇ ਆ ਜੀ, ਅਜੇ ਸਾਡੇ ਤੱਕ ਤਾਂ ਨਹੀਂ ਇੱਦਾਂ ਦੀ ਕੋਈ ਆਈ ਦੱਸ
ਇਹ ਝਗੜਾ ਕੀ ਹੈ ਜੀ ਇਹਨਾਂ ਦਾ? ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਝਗੜਾ ਟਾਈਮਿੰਗ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਆ?
ਦੇਖੋ, ਅਜੇ ਕੁਛ ਨਹੀਂ, ਅਜੇ ਬਿਆਨ ਉਹਨਾਂ ਦੇ ਹੋ ਜਾਣਗੇ। ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਅਕੋਰਡਿੰਗਲੀ ਕਰਾਂਗੇ। ਜੋ ਵੀ ਐਜ਼ ਪਰ ਲਾ ਬਣਦਾ ਹੈਗਾ, ਉਹ ਕਰਾਂਗੇ।
ਸਰ ਸਰ ਬੰਦੇ ਦੀ ਅੱਛਾ ਸਰ, ਇਹ ਜਿਹੜੇ ਬੰਦਾ ਅੰਦਰ ਆਇਆ ਉਹਦਾ ਪੋਜੀਸ਼ਨ ਕੀ ਹੈ?
ਬਾਕੀ ਇਹਦੇ ਜੇ ਦੋਸ਼ੀਆਂ ਨੂੰ ਅਸੀਂ ਜਲਦੀ ਫੜ ਲੈਣਾ।
ਜਿੰਦਾ ਮਰ ਗਿਆ, ਕੀ ਪੋਜੀਸ਼ਨ ਹੈ ਸਰ, ਦੱਸੋ।
ਨਹੀਂ, ਉਹਦੀ ਉਹ ਡੈਥ ਹੋ ਗਈ, ਡੈਥ ਹੋ ਗਈ ਬੰਦੇ।
ਹਾਂਜੀ। ਤੇ ਸਰ, ਉਹਦਾ ਨਾਂ ਕੀ ਸੀ, ਕਿੱਥੋਂ ਰਹਿਣ ਵਾਲਾ ਸੀ, ਕੀ ਕਰਦਾ ਸੀ?
ਮੱਖਣ ਸਿੰਘ, ਮੱਖਣ ਸਿੰਘ ਮੱਖਣ ਸਿੰਘ ਉਹਨਾਂ ਦਾ ਵਰਕਰ ਸੀਗਾ, ਅਹ ਜਿਹੜੀ ਕਾਹਲੋਂ ਟਰਾਂਸਪੋਰਟ।
ਅੱਛਾ ਸਰ, ਕਹਿੰਦੇ ਫਿਰੌਤੀ ਮੰਗੀ ਜਾ ਰਹੀ ਸੀ, ਉਹ ਕੋਈ ਏਦਾਂ ਦੀ ਗੱਲ ਸਾਹਮਣੇ ਆਈ ਹੈ ਸਰ, ਪੁਲਿਸ ਨੂੰ ਬਾਰੇ ਪਤਾ ਸੀ ਇਸ ਬਾਰੇ ਜੀ?
ਉਹ ਯਾਰ ਉਹ ਯਾਰ ਅਜੇ ਅਜੇ ਮੈਂ ਕਿਹਾ ਬਿਆਨ ਹੋ ਰਿਹਾ, ਜੋ ਵੀ ਅਜੇ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ। ਅਜੇ ਕੁਝ ਕਲੀਅਰ ਨਹੀਂ ਹੋਇਆ, ਅਜੇ ਉਹ ਥੋੜੇ ਜਿਹੇ ਅਹ, ਘਬਰਾਏ ਹੋਏ ਨੇ, ਅਜੇ ਬਿਆਨ ਨਹੀਂ ਕੋਈ ਦੇ ਰਿਹਾ।
ਪਰ ਅੱਛਾ ਸਰ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ?
ਬੱਸ ਅੱਡੇ ਦੇ ਵਿੱਚ ਹੋਇਆ ਕਰੀਬ ਦਸ ਵਜੇ।
ਸਰ, ਛੇੜੇ ਵੀ ਹੋਇਆ ਜੀ?
ਹਾਂਜੀ, ਉਧਰ ਵੀ ਕਾਰਵਾਈ ਲੱਗ ਚੱਲ ਰਹੀ ਹੈ, ਉਹ ਵੀ ਮੈਂ ਦੱਸ ਦਿੰਦਾ, ਪਹਿਲਾਂ ਇੱਧਰ ਕਰ ਲਈ ਇੱਕ ਵਾਰ।
ਸਰ, ਛੇਹਰਟੇ ਕੀ ਮਾਮਲਾ ਜੀ ਪੂਰਾ ਉਹ ਵੀ ਦੱਸ ਦਿਓ ਜੀ ਨਾਲ ਹੀ, ਕਿਉਂਕਿ ਕਿਉਂਕਿ ਤੁਸੀਂ
ਸਰ, ਇਹਦੇ ਵਿੱਚ ਜਿਹੜਾ ਹੈਗਾ ਕਿ ਅੰਦਰ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈ, ਕੋਈ ਦੱਸੋ ਤੇ ਸਹੀ ਸਰ। ਸਰ ਸਰ ਕਿੰਨੇ ਬੰਦੇ ਅੰਦਰ ਆਏ ਸੀ?
ਯਾਰ, ਤਿੰਨ ਬੰਦੇ ਸੀਗੇ ਬੱਸ ਅੱਡੇ ਤੋਂ, ਦੱਸਤਾ ਤੁਸੀਂ ਪੈਨਿਕ ਨਾ ਹੋਵੋ, ਤੁਸੀਂ ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਹੱਦ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ, ਜਲਦੀ ਗ੍ਰਿਫਤਾਰ ਕਰ ਲਓ।
ਸਰ, ਛੇਹਰਟੇ ਵਾਲਾ ਮਾਮਲਾ ਵੀ ਨਾਲ ਦੇ ਨਾਲ ਕਲੀਅਰ ਕਰ ਦਿਓ ਕਿ ਕੀ ਹੋਇਆ ਜੀ ਉੱਥੇ।
ਉਹ ਵੀ ਕਰ ਲੈਂਦੇ। ਜੋ ਨਿਸ਼ਾਨ ਇੱਕ ਬੰਦਾ ਹੈਗਾ, ਉਹਦੇ ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗ ਲੜ ਸੀ, ਉਹ ਵੈਸੇ ਉਹਨਾਂ ਦਾ ਘਰੇਲੂ ਮੈਟਰ ਸੀਗਾ ਤੇ ਉਹ ਕਰ ਰਹੇ ਆ, ਉਹ ਵੀ ਸਾਰੀ ਕਰ। ਕਰੀਬ ਦਸ ਵਜੇ ਫਾਇਰਿੰਗ ਇੰਸੀਡੈਂਟ ਹੋਇਆ। ਮੱਖਣ ਹੈਗਾ ਮੁੰਡਾ ਕਾਹਲੋਂ ਟਰਾਂਸਪੋਰਟ ਦਾ, ਉਹਦੀ ਡੈਥ ਹੋ ਗਈ ਹੈ। ਅਹ ਗੋਲੀਆਂ ਵੱਜੀਆਂ ਸੀਗੀਆਂ ਇੱਥੇ ਅਮਨਦੀਪ ਹਸਪੀਟਲ ਬੋਡੀ ਲੈ ਆਏ ਸੀ, ਜਦੋਂ ਇੱਥੇ ਆਏ ਇਸ ਤੋਂ ਬਾਅਦ ਡੈਥ ਹੋ ਗਈ ਸੀ। ਬਾਕੀ ਅਸੀਂ ਮੌਕੇ ਤੇ ਹਾਂ।
ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਬੱਸ ਸਟੈਂਡ ਦੇ?
ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਜੋ ਰਿਕੁਆਇਰਮੈਂਟ ਹੁੰਦੀਆਂ, ਉਹ ਸਾਰੀਆਂ ਅਸੀਂ ਕਰ ਰਹੇ ਹਾਂ। ਆਪਣੀਆਂ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਲੱਗ ਤੇ ਦੋ- ਜਲਦੀ ਦੋਸ਼ੀਆਂ ਤੱਕ ਅਸੀਂ ਪਹੁੰਚ ਜਾਣਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ?
ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ, ਵੈਸੇ ਚਾਰ ਪੰਜ ਦਾ ਅਹ, ਜੇ ਕਲੀਅਰ ਹੋਇਆ। ਬਾਕੀ
ਕਿੰਨੇ ਜਾਣੇ ਦੇ ਗੋਲੀ ਲੱਗੀ ਆ ਜੀ ਉੱਥੇ?
ਇੱਕੋ ਹੀ ਜਿਹੜਾ ਇੰਜਰਡ ਹੋਇਆ ਇਹਨਾਂ ਦੇ, ਬਾਅਦ ਚ ਇੱਥੇ ਆ ਕੇ ਡੈਥ ਹੋ ਗਈ ਸੀ।
ਸਰ, ਕਾਰਨ ਕੀ ਰਿਹਾ ਫਾਇਰਿੰਗ ਦਾ ਇਨਸੀਡੈਂਟ ਕੀ ਹੋਇਆ?
ਦੇਖੋ, ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਬਿਆਨ ਨਾਲ ਅਸੀਂ ਲਵਾਂਗੇ, ਲੈ ਕੇ ਫਿਰ ਉਹਦੇ ਹਿਸਾਬ ਨਾਲ ਤਫਤੀਸ਼ ਕਰਾਂਗੇ।
ਸਰ, ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲੋਂ?
ਉਹ ਸਾਰੇ ਵੇਖਦੇ ਆ ਜੀ, ਅਜੇ ਸਾਡੇ ਤੱਕ ਤਾਂ ਨਹੀਂ ਇੱਦਾਂ ਦੀ ਕੋਈ ਆਈ ਦੱਸ ਦਿਓ।
ਇਹ ਝਗੜਾ ਕੀ ਹੈ ਜੀ ਇਹਨਾਂ ਦਾ? ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਝਗੜਾ ਟਾਈਮਿੰਗ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਆ?
ਦੇਖੋ, ਅਜੇ ਕੁਛ ਨਹੀਂ, ਅਜੇ ਬਿਆਨ ਉਹਨਾਂ ਦੇ ਹੋ ਜਾਣਗੇ। ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਅਕੋਰਡਿੰਗਲੀ ਕਰਾਂਗੇ। ਜੋ ਵੀ ਐਸ ਪਰ ਲਾ ਬਣਦਾ ਹੈਗਾ, ਉਹ ਕਰਾਂਗੇ।
ਸਰ ਸਰ ਬੰਦੇ ਦੀ ਅੱਛਾ ਸਰ, ਇਹ ਜਿਹੜੇ ਬੰਦਾ ਅੰਦਰ ਆਇਆ ਉਹਦਾ ਪੋਜੀਸ਼ਨ ਕੀ ਹੈ?
ਬਾਕੀ ਇਹਦੇ ਜੇ ਦੋਸ਼ੀਆਂ ਨੂੰ ਅਸੀਂ ਜਲਦੀ ਫੜ ਲੈਣਾ।
ਜਿੰਦਾ ਮਰ ਗਿਆ, ਕੀ ਪੋਜੀਸ਼ਨ ਹੈ ਸਰ, ਦੱਸੋ।
ਨਹੀਂ, ਉਹਦੀ ਉਹ ਡੈਥ ਹੋ ਗਈ, ਡੈਥ ਹੋ ਗਈ ਬੰਦੇ।
ਹਾਂਜੀ। ਤੇ ਸਰ, ਉਹਦਾ ਨਾਂ ਕੀ ਸੀ, ਕਿੱਥੋਂ ਰਹਿਣ ਵਾਲਾ ਸੀ, ਕੀ ਕਰਦਾ ਸੀ?
ਮੱਖਣ ਸਿੰਘ, ਮੱਖਣ ਸਿੰਘ ਮੱਖਣ ਸਿੰਘ ਉਹਨਾਂ ਦਾ ਵਰਕਰ ਸੀਗਾ, ਅਹ ਜਿਹੜੀ ਕਾਹਲੋਂ ਟਰਾਂਸਪੋਰਟ।
ਅੱਛਾ ਸਰ, ਕਹਿੰਦੇ ਫਿਰੌਤੀ ਮੰਗੀ ਜਾ ਰਹੀ ਸੀ, ਉਹ ਕੋਈ ਏਦਾਂ ਦੀ ਗੱਲ ਸਾਹਮਣੇ ਆਈ ਹੈ ਸਰ, ਪੁਲਿਸ ਨੂੰ ਬਾਰੇ ਪਤਾ ਸੀ ਇਸ ਬਾਰੇ ਜੀ?
ਉਹ ਯਾਰ ਉਹ ਯਾਰ ਅਜੇ ਅਜੇ ਮੈਂ ਕਿਹਾ ਬਿਆਨ ਹੋ ਰਿਹਾ, ਜੋ ਵੀ ਅਜੇ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ। ਜੇ ਕੋਈ ਕਲੀਅਰ ਨਹੀਂ ਹੋਇਆ, ਜੇ ਉਹ ਥੋੜੇ ਜਿਹੇ ਅਹ, ਘਬਰਾਏ ਹੋਏ ਨੇ, ਅਜੇ ਬਿਆਨ ਨਹੀਂ ਕੋਈ ਦੇ ਰਿਹਾ।
ਪਰ ਅੱਛਾ ਸਰ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ?
ਬੱਸ ਅੱਡੇ ਦੇ ਵਿੱਚ ਹੋਇਆ ਕਰੀਬ ਦਸ ਵਜੇ।
ਸਰ, ਛੇਹਰਟੇ ਵੀ ਹੋਇਆ ਜੀ?
ਹਾਂਜੀ, ਉਧਰ ਵੀ ਕਾਰਵਾਈ ਲੱਗ ਚੱਲ ਰਹੀ ਉਹ ਵੀ ਮੈਂ ਦੱਸ ਦਿੰਦਾ, ਪਹਿਲਾਂ ਇੱਧਰ ਕਰ ਲਈ ਇੱਕ ਵਾਰ।
ਸਰ, ਛੇਹਰਟੇ ਕੀ ਮਾਮਲਾ ਜੀ ਪੂਰਾ ਉਹ ਵੀ ਦੱਸ ਦਿਓ ਜੀ ਨਾਲ ਹੀ, ਕਿਉਂਕਿ ਕਿਉਂਕਿ ਤੁਸੀਂ
ਸਰ, ਇਹਦੇ ਵਿੱਚ ਜਿਹੜਾ ਹੈਗਾ ਕਿ ਅੰਦਰ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈ, ਕੋਈ ਦੱਸੋ ਤੇ ਸਹੀ ਸਰ। ਸਰ ਸਰ ਕਿੰਨੇ ਬੰਦੇ ਅੰਦਰ ਆਏ ਸੀ?
ਯਾਰ, ਤਿੰਨ ਬੰਦੇ ਸੀਗੇ ਬੱਸ ਅੱਡੇ ਤੋਂ, ਦੱਸਤਾ ਤੁਸੀਂ ਪੈਨਿਕ ਨਾ ਹੋਵੋ, ਤੁਸੀਂ ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਹੱਦ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ, ਜਲਦੀ ਗ੍ਰਿਫਤਾਰ ਕਰ ਲਓ।
ਸਰ, ਛੇਹਰਟੇ ਵਾਲਾ ਮਾਮਲਾ ਵੀ ਨਾਲ ਦੇ ਨਾਲ ਕਲੀਅਰ ਕਰ ਦਿਓ ਕਿ ਕੀ ਹੋਇਆ ਜੀ ਉੱਥੇ।
ਉਹ ਵੀ ਕਰ ਲੈਂਦੇ। ਜੋ ਨਿਸ਼ਾਨ ਇੱਕ ਬੰਦਾ ਹੈਗਾ, ਉਹਦੇ ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗ ਲੜ ਸੀ, ਉਹ ਵੈਸੇ ਉਹਨਾਂ ਦਾ ਘਰੇਲੂ ਮੈਟਰ ਸੀਗਾ ਤੇ ਉਹ ਕਰ ਰਹੇ ਆ ਉਹ ਵੀ।